ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਹਰੀ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਭੁੱਲ ਕੇ, ਉਸ ਦੇ ਨਾਮ ਨੂੰ ਭੁੱਲ ਕੇ, ਉਸ ਦੀ ਬੰਦਗੀ ਨੂੰ, ਭਗਤੀ ਨੂੰ ਭੁੱਲ ਕੇ ਜੀਵ ਨੂੰ ਅਨੇਕਾਂ ਪ੍ਰਕਾਰ ਦੇ ਦੁੱਖ ਮਿਲਦੇ ਹਨ। ਪਰ ਜੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਜੀਵ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ ਆ ਜਾਵੇ, ਫੇਰ ਮਹਾਰਾਜ ਆਖਦੇ ਨੇ, ਗੁਰ ਕੈ ਭਾਣੈ ਜੋ ਚੱਲੈ, ਦੁੱਖ ਨਾ ਪਾਵੈ ਕੋਏ। ਜਿਹੜਾ ਜੀਵ ਪਰਮੇਸ਼ਰ ਦੇ ਭਾਣੇ ਵਿੱਚ ਚੱਲਦਾ ਹੈ, ਉਹਨੂੰ ਫਿਰ ਦੁੱਖ ਨਹੀਂ ਲੱਗਦਾ। ਦੁੱਖ ਕਿਸ ਤਰ੍ਹਾਂ ਨਹੀਂ ਲੱਗਦਾ? ਸਤਿਗੁਰੂ ਸੱਚੇ ਪਾਤਸ਼ਾਹ ਹਰੀ ਪਰਮੇਸ਼ਰ ਵਾਹਿਗੁਰੂ ਅੱਲਾ ਰਾਮ ਭਗਵਾਨ ਉਸ ਦੇ ਉੱਤੇ ਕਿਰਪਾ ਕਰ ਦਿੰਦਾ ਹੈ। ਆਪੇ ਕਿਸੇ ਦੇ ਵਿੱਚ ਵਸ ਕੇ ਕਿਰਪਾ ਕਰ ਦਿੰਦਾ ਹੈ ਵਾਹਿਗੁਰੂ। ਜੇ ਮਹਾਰਾਜ ਉਜਾੜਦਾ ਹੈ ਤਾਂ ਰਾਹ ਵੀ ਉਹ ਆਪੇ ਦਿਖਾਉਂਦਾ ਹੈ। ਆਪੇ ਉਜੜ ਪਾਏਂਦਾ ਪਿਆਰਾ, ਆਪੇ ਦਿਖਾਲੇ ਰਾਹੋ। ਰਾਹ ਵੀ ਫਿਰ ਆਪੇ ਦਿਖਾਉਂਦਾ। ਸਾਨੂੰ ਭਾਣੇ ਵਿੱਚ ਰਹਿਣਾ ਆ ਜਾਵੇ, ਨੀਵੇਂ ਹੋ ਕੇ, ਨਿਵ ਕੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੈ ਵਿੱਚ ਆਵੈ, ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਜਿਵੇਂ ਮਾਂ ਨਾ ਰਹੇ ਦੁਨੀਆ ਦੇ ਵਿੱਚ, ਅਨਾਥ ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ। ਕਦੇ ਉਹਨਾਂ ਨੂੰ ਕੋਈ ਚੁੱਕਦਾ, ਕਦੇ ਕੋਈ ਚੁੱਕਦਾ। ਇਸ ਤਰ੍ਹਾਂ ਜਿਹੜਾ ਗੁਰਮੁਖ ਪਿਆਰਾ ਗੁਰਬਾਣੀ ਰੂਪ ਮਾਂ ਤੋਂ ਦੂਰ ਹੋ ਗਿਆ, ਉਹਨੂੰ ਸਦਾ ਹੀ ਚੋਟਾਂ ਖਾਣੀਆਂ ਲੱਗਦੀਆਂ ਨੇ। ਨੀਵੇਂ ਹੋ ਕੇ ਨਿਵ ਕੇ ਅਰਦਾਸ ਕਰਿਆ ਕਰੀਏ, ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਨੂੰ ਬਖਸ਼ੋ, ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਬੰਦਗੀ ਦੀ ਦਾਤ ਬਖਸ਼ਿਸ਼ ਕਰੋ। ਕਬੀਰ ਜੀ ਨੂੰ ਪੁੱਛਿਆ ਗਿਆ, ਕਹਿੰਦੇ ਮਹਾਰਾਜ ਨੀਵੇਂ ਕਿਸ ਤਰ੍ਹਾਂ ਹੋਇਆ ਜਾਵੇਗਾ? ਕਬੀਰ ਜੀ ਆਖਦੇ ਨੇ, ਕਬੀਰ ਰੋੜਾ ਹੋਏ ਰਹੂੰ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਕਬੀਰ ਜੀ ਆਖਦੇ ਨੇ, ਕਹਿੰਦੇ ਰੋੜੇ ਵਰਗਾ ਹੋ ਜਾ।
ਫੇਰ ਕਹਿੰਦੇ ਰੋੜਾ ਹੋਇਆਂ ਤੇ ਗੱਲ ਨਹੀਂ ਬਣਨੀ, ਰੋੜਾ ਹੋਇਆਂ ਤੇ ਵੀ ਗੱਲ ਨਹੀਂ ਬਣਨੀ। ਕਿਉਂ? ਰੋੜਾ ਰਾਹ ਜਾਂਦੇ ਰਾਹੀ ਨੂੰ ਦੁੱਖ ਦਿੰਦਾ। ਕਬੀਰ ਰੋੜਾ ਹੁਆ ਤੋ ਕਿਆ ਪਿਆ, ਪੰਥੀ ਕੋ ਦੁੱਖ ਦੇ, ਐਸਾ ਕੋਈ ਦਾਸ ਹੋਏ ਜਿਉ ਧਰਨੀ ਮਹਿ ਖੇਹ। ਕਹਿੰਦੇ ਬਈ ਮਿੱਟੀ ਵਰਗਾ ਹੋ ਜਾ। ਫਿਰ ਕਹਿੰਦੇ ਮਿੱਟੀ ਨੀਵੀਂ ਤੇ ਹੈ, ਪਰ ਮਿੱਟੀ ਵਰਗਾ ਹੋਇਆਂ ਤੇ ਵੀ ਗੱਲ ਨਹੀਂ ਬਣਨੀ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਮਾੜੀ ਜਿਹੀ ਹਨੇਰੀ ਆਵੇ, ਮਨੁੱਖ ਦੇ ਕੱਪੜਿਆਂ ਤੇ ਪੈਂਦੀ ਹੈ ਮਿੱਟੀ, ਅੱਖਾਂ 'ਚ ਪੈਂਦੀ ਹੈ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਹਰ ਜਨ ਹਰੀ ਦਾ ਬੰਦਾ, ਹਰੀ ਦਾ ਜਨ, ਹਰੀ ਦਾ ਦਾਸ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਪਹਿਲਾਂ ਕਿਹਾ ਮਿੱਟੀ ਹੋਇਆਂ ਤੇ ਗੱਲ ਨਹੀਂ ਬਣਨੀ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਹਿੰਦੇ ਭਾਈ ਪਾਣੀ ਵਰਗਾ ਹੋ ਜਾ, ਇੱਕੋ ਹੀ ਵਹਾਅ ਦੇ ਵਿੱਚ ਜਿਹੜਾ ਹੈ ਪਾਣੀ ਚੱਲਦਾ ਰਹਿੰਦਾ। ਫਿਰ ਕਹਿੰਦੇ ਪਾਣੀ ਹੋਇਆਂ ਤੇ ਗੱਲ ਨਹੀਂ ਬਣਨੀ। ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਉਹ ਇਹ ਤਾਂ ਗਰਮ ਵੀ ਹੋ ਜਾਂਦਾ, ਇਹ ਸਰਦੀਆਂ ਵਿੱਚ ਇਹਦੀ ਬਰਫ਼ ਵੀ ਜੰਮ ਜਾਂਦੀ ਹੈ। ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹਰੀ ਦਾ ਬੰਦਾ, ਹਰੀ ਦਾ ਜਨ ਉਹੇ ਜਿਹੀ ਹੋਣਾ ਚਾਹੀਦਾ ਭਾਈ, ਜਿਹੋ ਜਿਹਾ ਹਰੀ ਪਰਮੇਸ਼ਰ ਵਾਹਿਗੁਰੂ ਆਪ ਹੈ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਉਹ ਬਣਿਆ ਕਿਵੇਂ ਜਾਵੇਗਾ? ਜਦੋਂ ਸਾਡੇ ਮਨ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਭਾਈ ਜੇਠਾ ਜੀ ਔਰ ਭਾਈ ਰਾਮਾ ਜੀ ਤੋਂ ਥੜੇ ਬਣਵਾਏ। ਫੇਰ ਆਖਿਆ ਗੁਰੂ ਸਾਹਿਬਾਂ ਨੇ, ਅਸੀਂ ਕੀ ਲੈਣਾ ਸੀ ਥੜੇ ਬਣਵਾ ਕੇ, ਹੋਰ ਮਿਸਤਰੀ ਬਥੇਰੇ ਸੀ ਭਾਈ, ਅਸੀਂ ਤੇ ਇਹ ਵੇਖਣਾ ਸੀ। ਜਿਸ ਨੂੰ ਇਹ ਸਾਖੀ ਦਾ ਪਤਾ ਹੈ ਉਹ ਜਾਣਦੇ ਹਨ। ਉਹ ਕਹਿੰਦੇ ਅਸੀਂ ਤੇ ਵੇਖਣਾ ਸੀ ਵੀ ਕਿਸੇ ਦੇ ਮਨ ਵਿੱਚ ਸਰਧਾ ਦਾ ਥੜਾ ਬਣ ਚੁੱਕਿਆ, ਜਿਹਦੇ ਉੱਤੇ ਮੈਂ ਗੁਰੂ ਨਾਨਕ ਦੀ ਜੋਤ ਟਿਕਾ ਸਕਾਂ। ਜਦੋਂ ਸਾਡੇ ਮਨ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ। ਮੁਰਦਾ ਹੋਏ ਮੁਰੀਦ ਸੋ ਸਿੱਖ ਗੁਰ ਗੋਰ ਸਮਾਵੈ। ਜਦੋਂ ਸਾਡੇ ਮਨ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ, ਫਿਰ ਭੈੜੇ ਸ਼ੰਕੇ, ਭੈੜੇ ਫੁਰਨੇ ਖਤਮ ਹੋ ਜਾਣਗੇ। ਸਾਡੇ ਮਨ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਜਾਵੇਗਾ, ਫਿਰ ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਫਿਰ ਤੇ ਜਨਮ ਮਰਨ ਤੋਂ ਵੀ ਰਹਿਤ ਹੋ ਜਾਵਾਂਗੇ। ਜਨਮ ਮਰਨ ਦਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਨਾ ਹੋ ਮਰੇ ਨਾ ਠਾਗੇ ਜਾਹੇ। ਕਿਤਨੀਆਂ ਉਦਾਹਰਨਾਂ ਹਨ, ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ। ਬਾਣੀ ਦੇ ਵਿੱਚੋਂ ਮਹਾਰਾਜ ਸਮਝਾਉਂਦੇ ਨੇ ਜਪਜੀ ਸਾਹਿਬ ਦੇ ਵਿੱਚੋਂ, ਨਾ ਹੋ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ।